ਪੁੱਤਰ ਤੇ ਆਪਣਾ ਹੈ, ਇਹਨੇ ਵੱਡੇ ਹੋ ਕੇ ਕਮਾਈ ਕਰਨੀ, ਅਸੀਂ ਬਹਿ ਕੇ ਖਾਇਆ ਕਰਨੀ। ਮਤਲਬ ਲਾਲਸਾ ਤੇ ਪਿੱਛੇ ਕਿਤੇ ਨਾ ਕਿਤੇ ਦਿਮਾਗ 'ਚ ਕੰਮ ਤੇ ਉਹ ਕੀਤਾ ਕੀਤਾ ਨਾ ਵੀ ਮੈਨੂੰ ਸੁੱਖ ਮਿਲਣਾ ਇਹਦੇ ਵਿੱਚੋਂ। ਹੁਣ ਪਾਤਸ਼ਾਹ ਜੀ ਕਹਿੰਦੇ ਭਾਵੇਂ ਕੋਈ ਘਰ ਬਣਾਉਂਦਾ ਹੈ, ਭਾਵੇਂ ਕੋਈ ਬਿਜ਼ਨਸ ਖੜਾ ਕਰਦਾ ਹੈ, ਕੋਈ ਵੀ ਮਨੁੱਖ ਹੈ, ਉਹਨੂੰ ਪੁੱਛੋ ਤੂੰ ਕਾਹਦੇ ਲਈ ਕਰਦਾ ਹੈ? ਕਹਿੰਦਾ ਮੈਂ ਸੁੱਖ ਵਾਸਤੇ ਕਰਦਾ। ਪਰ ਕੀ ਇਹ ਸਾਰਾ ਕੁਝ ਕਰਨ ਤੋਂ ਬਾਅਦ ਕਿਸੇ ਨੂੰ ਪੁੱਛ ਕੇ ਵੇਖੋ ਵੀ ਤੈਨੂੰ ਸੱਚੀ ਸੰਤੁਸ਼ਟੀ ਹੋਈ, ਤੂੰ ਸੁਖੀ ਹੋਇਆ ਅੰਦਰੋਂ? ਤੇ ਜਵਾਬ ਆਏਗਾ ਨਹੀਂ, ਸਗੋਂ ਬੇਚੈਨੀ ਹੋਰ ਵੱਧਦੀ ਗਈ। ਹੁਣ ਸਤਿਗੁਰੂ ਜੀ ਕਹਿੰਦੇ ਨੇ ਯਤਨ ਬਹੁਤ ਸੁਖ ਕੇ ਕੀਏ ਦੁੱਖ ਕੋ ਕੀਓ ਨਾ ਕੋਏ। ਯਤਨ ਸਾਰੇ ਸੁੱਖ ਲਈ ਕੀਤੇ। ਅੱਛਾ, ਜਿਸ ਕੰਮ ਲਈ ਯਤਨ ਕੀਤੇ ਉਹ ਘੱਟ ਮਿਲਿਆ, ਜਿਹਦੇ ਲਈ ਯਤਨ ਹੀ ਕੋਈ ਨਹੀਂ ਕੀਤਾ ਉਹ ਜ਼ਿਆਦਾ ਮਿਲੇ। ਬੰਦਾ ਤੰਦਰੁਸਤ ਰਹਿਣ ਲਈ ਕਿੰਨੇ ਯਤਨ ਕਰਦਾ, ਬਿਮਾਰ ਹੋਣ ਲਈ ਕਦੀ ਯਤਨ ਕੀਤਾ ਕਿਸੇ ਨੇ? ਕਿਉਂ ਸਾਧ ਸੰਗਤ ਜੀ? ਕਦੀ ਕੋਈ ਬੰਦਾ ਚਾਹੁੰਦਾ ਵੀ ਆਹ ਇਸ ਕਰਕੇ ਕੰਮ ਕਰ ਰਿਹਾ, ਮੈਂ ਚਾਹੁੰਦਾ ਮੈਂ ਬਿਮਾਰ ਰਵਾਂ। ਅੱਛਾ, ਤੰਦਰੁਸਤ ਰਹਿਣ ਲਈ ਬੰਦਾ ਯਤਨ ਕਰਦਾ, ਬਿਮਾਰ ਰਹਿਣ ਲਈ ਤੇ ਯਤਨ ਹੀ ਕੋਈ ਨਹੀਂ ਕਰਦਾ। ਪਰ ਫਿਰ ਵੀ ਤੁਹਾਨੂੰ ਸੰਸਾਰ ਤੇ ਰੋਗ ਜ਼ਿਆਦਾ ਮਿਲਣਗੇ। ਐਜੂਕੇਸ਼ਨ ਵਾਸਤੇ, ਪੜ੍ਹਾਈ ਵਾਸਤੇ ਬੰਦਾ ਯਤਨ ਕਰਦਾ, ਅਨਪੜ੍ਹਤਾ ਵਾਸਤੇ ਵੀ ਯਤਨ ਕਰਨ ਦੀ ਲੋੜ ਹੈ, ਉਹਦੇ ਵਾਸਤੇ ਕੁਝ ਵੀ ਕਰਨ ਦੀ ਲੋੜ ਹੈ। ਰੌਸ਼ਨੀ ਲਈ ਯਤਨ ਕਰਦਾ, ਹਨੇਰੇ ਲਈ ਕੋਈ ਯਤਨ ਕਰਨ ਦੀ ਲੋੜ ਹੀ ਨਹੀਂ ਹੈ। ਤੁਸੀਂ ਲਾਈਟ ਬੰਦ ਕਰ ਦਿਓ, ਆਪੇ ਹਨੇਰਾ ਆ ਜਾਣਾ। ਪਰ ਚਾਨਣ ਲਈ ਆਪਾਂ ਨੂੰ ਕਿੰਨੇ ਯਤਨ ਕਰਨੇ ਪੈਂਦੇ ਨੇ, ਕਿੰਨੀਆਂ ਲਾਈਟਾਂ ਲਾਉਣੀਆਂ ਪੈਂਦੀਆਂ ਨੇ, ਕਿੰਨੇ ਪ੍ਰਬੰਧ ਕਰਨੇ ਪੈਂਦੇ ਨੇ। ਈਵਨ ਇੱਥੋਂ ਤੱਕ ਸਫਾਈ ਕਰਨ ਲਈ ਯਤਨ ਕਰਨੇ ਪੈਂਦੇ ਨੇ। ਗੰਦ ਪਾਉਣ ਲਈ ਯਤਨ ਕਰਨ ਦੀ ਲੋੜ ਨਹੀਂ। ਤੁਸੀਂ ਘਰ ਸਾਫ਼ ਕਰਕੇ ਪੰਦਰਾਂ ਦਿਨ ਕਿਤੇ ਬਾਹਰ ਚੱਲ ਜਾਓ, ਭਾਵੇਂ ਤੁਸੀਂ ਕਹੋਗੇ ਜੀ ਇਸ ਘਰ 'ਚ ਕੋਈ ਆਇਆ ਨਹੀਂ, ਪਰ ਫਿਰ ਵੀ ਜਿਹੋ ਜਿਹਾ ਘਰ ਛੱਡ ਕੇ ਜਾਓਗੇ ਉਹੋ ਜਿਹਾ ਨਹੀਂ ਹੋਣਾ। ਫਿਰ ਵੀ ਕਿਤੇ ਨਾ ਕਿਤੇ ਕੋਈ ਨਾ ਕੋਈ ਪ੍ਰੋਬਲਮ ਆਏਗੀ, ਥੋੜ੍ਹਾ ਬਹੁਤਾ ਡਸਟ ਮਿੱਟੀ ਘੱਟਾ ਅੰਦਰ ਆ ਹੀ ਜਾਣਾ ਹੈ। ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ, ਕਹਿੰਦੇ ਨੇ ਯਤਨ ਬਹੁਤ ਸੁਖ ਕੇ ਕੀਏ ਦੁੱਖ ਕੋ ਕੀਓ ਨਾ ਕਹੇ, ਕਹੋ ਨਾਨਕ ਸੁਨ ਰੇ ਮਨਾ ਹਰ ਭਾਵੈ ਸੋ ਹੋਏ। ਹੁਣ ਹਰ ਭਾਵੇ ਦਾ ਅਰਥ ਕੀ ਹੈ? ਹਰ ਭਾਵੇ ਦਾ ਅਰਥ ਆ ਉਹਦਾ ਬਣਿਆ ਹੋਇਆ ਜਿਹੜਾ ਬੱਧਵਾਂ ਨਿਯਮ ਆ ਨਾ, ਜਿਹੜਾ ਉਹਦਾ ਹੁਕਮ ਆ, ਉਸ ਹੁਕਮ ਦੇ ਮੁਤਾਬਕ ਤੂੰ ਆਪਣੇ ਲਈ ਯਤਨ ਸੁੱਖਾਂ ਲਈ ਕਰ ਰਿਹਾ, ਪਰ ਤੈਨੂੰ ਅਜੇ ਤੱਕ ਇਹ ਨਹੀਂ ਪਤਾ ਲੱਗਾ ਵੀ ਸੁੱਖ ਮਿਲਣਾ ਕਿਹੜੇ ਕੰਮ ਚੋਂ ਹੈ। ਤੈਨੂੰ ਪਤਾ ਹੀ ਨਹੀਂ ਹੈ, ਨਹੀਂ ਪਤਾ ਹੈਗਾ ਤੈਨੂੰ, ਤੂੰ ਕਰੀ ਜਾ ਰਿਹਾ। ਤੂੰ ਆਪਣੇ ਲਈ ਯਤਨ ਕਰਦਾ। ਜਿਵੇਂ ਆਪਾਂ ਗੱਲ ਪਹਿਲਾਂ ਕਹਿੰਦੇ ਵੀ ਵਕਾਰੀ ਬੰਦਾ ਵਕਾਰ ਚੋਂ ਸੁੱਖ ਲੱਭਦਾ, ਬੇਈਮਾਨ ਬੰਦਾ ਬੇਈਮਾਨੀ ਚੋਂ ਸੁੱਖ ਲੱਭਦਾ। ਲੱਭਦਾ ਤੇ ਸੁੱਖ ਹੀ ਹੈ ਨਾ, ਚਾਹੁੰਦਾ ਵੀ ਚਾਰ ਪੈਸੇ ਮੇਰੇ ਕੋਲ ਹੋਣ, ਵਧੀਆ ਹੋਵੇ, ਪਰ ਉਹਨੇ ਨਹੀਂ ਪਤਾ ਵੀ ਇਹਦੇ ਨਾਲ ਤੇਰੀ ਬੇਚੈਨੀ ਵਧਣੀ ਹੈ। ਅੱਛਾ, ਅੱਜ ਤੱਕ ਕੋਈ ਬੰਦਾ ਤੁਹਾਨੂੰ ਇਦਾਂ ਦਾ ਮਿਲਿਆ ਹੋਵੇ ਜਿਹੜਾ ਕਹਿੰਦਾ ਹੋਵੇ ਕਿ ਮੈਂ ਜਿੰਨੀ ਬੇਈਮਾਨੀ ਕੀਤੀ ਓਨੀ ਮੇਰੀ ਸੰਤੁਸ਼ਟੀ ਵੀ ਵਧੀ? ਨਾ। ਹੋ ਸਕਦਾ ਇੱਕ ਸੱਚੀ ਸੁੱਚੀ ਕਿਰਤ ਕਰਨ ਵਾਲਾ ਬੰਦਾ, ਸਵੇਰੇ ਕਮਾ ਕੇ ਸ਼ਾਮਾਂ ਨੂੰ ਖਾਣ ਵਾਲਾ ਤੁਹਾਨੂੰ ਜ਼ਿਆਦਾ ਸੰਤੁਸ਼ਟ ਮਿਲੇ, ਹੋ ਸਕਦਾ ਜ਼ਿਆਦਾ ਉਹਦੀ ਜ਼ਿੰਦਗੀ 'ਚ ਟਿਕਾਅ ਹੋਵੇ। ਹੁਣ ਪਾਤਸ਼ਾਹ ਜੀ ਇੱਥੇ ਕਹਿੰਦੇ ਨੇ ਸੁਖ ਨਾਹੀ ਰੇ ਹਰ ਭਗਤ ਬਿਨਾ। ਹੁਣ ਭਗਤ ਦੇ ਇੱਥੇ ਤੱਤੇ ਨੂੰ ਸਿਹਾਰੀ ਹੈ, ਜਿਹਦਾ ਅਰਥ ਹੈ ਭਗਤੀ।
ਜਦੋਂ ਤੱਤੇ ਨੂੰ ਔਂਕੜ ਆਉਂਦਾ ਹੈ, ਇੱਕ ਵਚਨ ਪੁਲਿੰਗ, ਇੱਕ ਭਗਤ ਦੀ ਗੱਲ ਹੈ। ਜਦੋਂ ਤੱਤਾ ਮੁਕਤਾ ਆਉਂਦਾ, ਉਦੋਂ ਜ਼ਿਆਦਾ ਭਗਤਾਂ ਦੀ ਗੱਲ ਹੈ। ਯਾਨੀ ਕਿ ਸ- gurbani ਵਿੱਚ ਜਿਹੜੀ ਸਿਹਾਰੀ ਲੱਗੀ ਹੈ ਨਾ, ਜਿਹੜਾ ਔਂਕੜ ਲੱਗਾ, ਉਹਦਾ ਵੀ ਕੋਈ ਮੀਨਿੰਗ ਹੈ। ਇਹ ਐਵੇਂ ਨਹੀਂ ਵੀ ਗੁਰੂ ਸਾਹਿਬ ਜੀ ਨੇ ਕਿਤੇ ਔਂਕੜ ਲਿਖ ਦਿੱਤਾ, ਕਿਤੇ ਸਿਹਾਰੀ ਲਾ ਦਿੱਤੀ, ਕਿਤੇ ਸਿਹਾਰੀ ਲਾਈ ਨਾ। ਨਹੀਂ, ਉਹਦਾ ਵੀ ਕੋਈ ਅਰਥ, ਅਰਥ ਹੈ। ਹੁਣ ਇੱਥੇ ਭਗਤ ਦਾ ਅਰਥ ਹੈ ਭਗਤੀ, ਭਗਤੀ ਮੀਨਿੰਗ ਇਬਾਦਤ। ਕਹਿੰਦੇ ਸੁਖ ਨਾਹੀ ਰੇ, ਸੁਖ ਨਹੀਂ ਹੈਗਾ, ਆਤਮਿਕ ਆਨੰਦ ਨਹੀਂ ਹੈਗਾ ਭਗਤੀ ਤੋਂ ਬਿਨਾਂ। ਹੁਣ ਤੁਸੀਂ ਵੇਖੋ ਇਹ ਸ਼ਬਦ 'ਚ ਨਾ ਸਾਰਾ ਕੁਝ ਦੱਸਿਆ ਜਿਹੜੀ ਬੰਦੇ ਨੂੰ ਲੋੜ ਹੁੰਦੀ ਹੈ। ਘਰ ਚਾਹੀਦਾ ਹੈ, ਪੁੱਤਰ ਚਾਹੀਦਾ ਹੈ, ਗ੍ਰਸਤੀ ਹੋਏਗਾ, ਪਤਨੀ ਹੈ, ਪਤੀ ਹੈ, ਬੱਚੇ ਨੇ, ਹੈਵਰ ਗੈਵਰ, ਗੱਡੀਆਂ ਮੋਟਰਾਂ ਨੇ, ਸਭ ਕੁਝ ਹੈ, ਚਾਹੀਦਾ। ਪਰ ਜੇ ਭਗਤੀ ਹੈ ਨਹੀਂ, ਰੱਬੀ ਗੁਣ ਨਹੀਂ ਹੈਗੇ, ਤੇ ਸਾਰੀਆਂ ਚੀਜ਼ਾਂ ਇਕੱਠੀਆਂ ਹੋ ਕੇ ਵੀ ਤੈਨੂੰ ਸ- ਆਤਮਿਕ ਆਨੰਦ ਨਹੀਂ ਦੇ ਸਕਦੀਆਂ। ਤੇਰੀ ਜ਼ਿੰਦਗੀ 'ਚ ਖੇੜਾ ਨਹੀਂ ਆ ਸਕਦਾ। ਸੁਖ ਨਾਹੀ ਰੇ ਹਰ ਭਗਤ ਬਿਨਾ, ਹਰੀ ਦੀ ਭਗਤੀ ਤੋਂ ਬਿਨਾ, ਯਾਨੀ ਕਿ ਰੱਬੀ ਗੁਣਾਂ ਤੋਂ ਬਿਨਾ, ਕਿਉਂਕਿ ਵਿਣ ਗੁਣ ਕੀਤੇ ਭਗਤ ਨਾ ਹੋਵੇ। ਲਓ ਭਗਤੀ ਦੀ ਡੈਫੀਨੇਸ਼ਨ ਗੁਰੂ ਗ੍ਰੰਥ ਸਾਹਿਬ ਚੋਂ ਸਮਝ ਲਈਏ ਵੀ ਕਿੱਡੀ ਪਿਆਰੀ ਡੈਫੀਨੇਸ਼ਨ ਦਿੱਤੀ ਮਹਾਰਾਜ ਨੇ। ਗੁਰਦੇਵ ਜੀ ਕਹਿੰਦੇ ਨੇ ਪੌਣ ਪਾਣੀ ਬੈਸੰਤਰੋ ਹੁਕਮ ਕਰੈ ਭਗਤੀ। ਪੌਣ ਪਾਣੀ ਬੈਸੰਤਰੋ ਹੁਕਮ ਕਰੈ ਭਗਤੀ। ਹੁਣ ਪੌਣ ਹੈ, ਹਵਾ ਹੈ, ਪਾਣੀ ਬੈਸੰਤਰ ਅੱਗ। ਪਾਤਸ਼ਾਹ ਕਹਿੰਦੇ ਭਗਤੀ ਕਰ ਰਹੇ ਨੇ। ਕਿਵੇਂ ਭਗਤੀ ਕਰ? ਸ਼ਬਦ ਭਗਤੀ ਵਰਤਿਆ ਮਹਾਰਾਜ ਨੇ। ਪੌਣ ਪਾਣੀ ਬੈਸੰਤਰੋ ਹੁਕਮ ਕਰੈ ਭਗਤੀ। ਆ ਰਿਹਾ ਜੀ ਸਕਰੀਨ ਤੇ, ਤੁਸੀਂ ਨਾਲ ਨਾਲ ਪੜ੍ਹ ਸਕਦੇ। ਪੌਣ, ਸਾਰੇ ਪੜ੍ਹੋ ਜੀ, ਪੌਣ ਪਾਣੀ ਬੈਸੰਤਰੋ ਹੁਕਮ ਕਰੈ। ਹੁਣ ਸੰਸਾਰ ਤੇ ਕੋਈ ਬੰਦਾ ਭਗਤੀ ਕਰਦਾ ਹੋਵੇ ਤਾਂ ਉਹਦੀ ਕੀ, ਕੀ ਪਰਿਭਾਸ਼ਾ ਹੁੰਦੀ ਹੈ? ਆਪਾਂ ਕਹਾਂਗੇ ਜਿਹਨੇ ਇੰਨੇ ਘੰਟੇ ਜਪ ਤਪ ਕੀਤਾ ਹੈ, ਇੰਨੇ ਪਾਠ ਕੀਤੇ ਨੇ। ਆਪਾਂ ਸਮਾਜ 'ਚ ਇੱਦਾਂ ਕਹਿੰਦੇ ਬੜੀ ਭਗਤੀ। ਹੁਣ ਅੱਜ ਤੱਕ ਕਿਸੇ ਨੇ, ਹੁਣ ਗੁਰੂ ਗ੍ਰੰਥ ਸਾਹਿਬ 'ਚ ਲਿਖਿਆ, ਅੱਜ ਤੱਕ ਕਦੀ ਕਿਸੇ ਨੇ ਹਵਾ ਨੂੰ ਭਗਤੀ ਕਰਦੇ ਵੇਖਿਆ ਹੋਵੇ ਜਿੱਦਾਂ ਦੀ ਭਗਤੀ ਸੰਸਾਰ ਦੇ ਲੋਕ ਕਰਦੇ ਨੇ? ਕਦੀ ਪਾਣੀ ਨੂੰ, ਅੱਗ ਨੂੰ ਕਿੱਦਾਂ ਭਗਤੀ ਕਰ ਰਹੇ ਨੇ? ਸਵਾਲ ਇਹ ਪੈਦਾ ਹੁੰਦਾ, ਕਿੱਦਾਂ ਭਗਤੀ ਕਰ ਰਹੇ ਨੇ? ਹੁਣ ਸਾਡੇ ਸਰੀਰ 'ਚ ਇਹ ਸ-, ਇਹ, ਇਹ ਤਿੰਨੇ ਤੱਤ ਹੈਗੇ ਨੇ, ਪੰਜਾਂ ਤੱਤਾਂ ਦਾ ਸਰੀਰ ਬਣਿਆ, ਜਿਹ 'ਚ ਅੱਗ ਹੈ, ਹਵਾ ਹੈ, ਪਾਣੀ ਹੈ, ਧਰਤੀ ਜਿਹਨੂੰ ਅਸੀਂ ਮਿੱਟੀ ਕਹਿੰਦੇ, ਆਕਾਸ਼ ਸਪੇਸ ਜਿੱਥੇ ਅਸੀਂ ਬੈਠੇ ਹਾਂ। ਇਹ ਪੰਜੇ ਤੱਤ ਇਕੱਠੇ ਹੋਏ ਤੇ ਸਰੀਰ ਹੋਂਦ ਵਿੱਚ ਆਇਆ।
ਹੁਣ ਮੰਨ ਲਓ ਵੀ ਆਪਾਂ ਨੂੰ ਜੇ ਸਾਹ ਹੀ ਨਾ ਨਾ ਆਵੇ ਤੇ ਆਪਾਂ ਖਤਮ ਆ, ਡੈਡ ਆ। ਤੁਸੀਂ ਵੇਖਿਆ ਜਦੋਂ ਪਲੇਨ ਉੱਡਣ ਲੱਗਦਾ, ਭਾਵੇਂ ਬੰਦੇ ਨੇ ਹਜ਼ਾਰਾਂ ਵਾਰ ਸਫ਼ਰ ਕੀਤਾ ਹੋਵੇ, ਪਰ ਉਹ ਭਾਵੇਂ ਫਲਾਈਟ ਤੀਹ ਮਿੰਟ ਦੀ ਕਿਉਂ ਨਾ ਹੋਵੇ, ਪਰ ਤਾਂ ਵੀ ਉਹ ਆਪਣਾ ਨਿਯਮ ਪਾਲਦੇ ਹੋ ਕਿ ਉਹ ਆਪਣੇ ਜੋ ਉਹਨਾਂ ਦਾ ਨਿਯਮ ਬਣਿਆ ਉਹਦੇ ਮੁਤਾਬਕ ਉਹ ਇੱਕ ਅਨਾਉਂਸਮੈਂਟ ਕਰਦੇ ਆ। ਇਹ ਰੋਸ਼ਨ ਬੋਲਦੇ ਆ ਉੱਥੇ, ਕੀ ਬੋਲਦੇ ਭਲਾ? ਵੀ ਜੇ ਤੁਹਾਨੂੰ ਸਾਹ ਲੈਣ 'ਚ ਦਿੱਕਤ ਆਵੇ ਤੇ ਆਕਸੀਜਨ ਦਾ ਪ੍ਰਬੰਧ ਹੈ, ਮਾਸਕ ਪਹਿਲਾਂ ਆਪਣੇ ਲਾਇਓ ਤੇ ਫਿਰ ਦੂਜੇ ਦੇ ਲਾਇਓ। ਇਹਦਾ ਮਤਲਬ ਉਹਨਾਂ ਨੂੰ ਪਤਾ, ਉਹ ਇਹ ਤਾਂ ਨਹੀਂ ਕਹਿੰਦੇ ਵੀ ਜੇ ਪਾਣੀ ਦੀ ਲੋੜ ਪਈ, ਜੇ ਖਾਣੇ ਦੀ ਲੋੜ ਪਈ, ਉਹ ਤੇ ਖਾਣਾ ਪਾਣੀ ਤੇ ਬਾਅਦ ਦੀ ਗੱਲ ਹੈ, ਪਹਿਲਾਂ ਤੇ ਜਿਹੜਾ ਜਿੱਥੋਂ ਮੁੱਢ ਵੱਜਣਾ ਨਾ, ਵੀ ਜੇ ਹਵਾ ਹੀ ਨਾ ਆਈ, ਸਾਹ ਹੀ ਨਾ ਆਇਆ ਤੇ ਬੰਦੇ ਨੇ ਕਰਨਾ ਕੀ? ਬੰਦਾ ਪਾਣੀ ਤੋਂ ਬਿਨਾਂ ਵੀ ਦੋ ਚਾਰ ਅੱਧਾ ਪੌਣਾ ਘੰਟਾ ਕੱਢ ਜੂ, ਖਾਣੇ ਤੋਂ ਬਿਨਾਂ ਕਈ ਵਾਰੀ ਬੰਦਾ ਇੱਕ ਦਿਨ, ਡੇਢ ਦਿਨ, ਕਈ ਕਈ ਘੰਟੇ ਵੀ ਕੱਢ ਸਕਦਾ, ਪਰ ਸਾਹ ਤੋਂ ਬਿਨਾਂ ਹਮ ਆਦਮੀ ਹਾਂ ਇੱਕਦਮ ਹੀ। ਹੁਣ ਮੰਨ ਲਓ ਜੇ ਹਵਾ ਕਵੇ ਵੀ ਮੈਂ ਬੜੀ ਬੰਦਗੀ ਕਰ ਲਈ ਰੱਬ ਜੀ, ਜੇ ਪੰਜ ਕੁ ਮਿੰਟ ਮੈਂ ਸਾਹ ਲੈ ਲਾਂ, ਪੰਜ ਕੁ ਮਿੰਟ ਮੰਨ ਲਓ ਜੇ ਆਕਸੀਜਨ ਮੁੱਕ ਜੇ, ਭਲਾ ਕੀ ਹੋਏਗਾ ਜੀ? ਜਿੱਥੇ ਬੰਦਾ ਖਲੋਤਾ ਖਤਮ। ਅੱਛਾ ਪਾਣੀ, ਹਵਾ ਛੱਡੋ, ਪਾਣੀ ਦੀ ਗੱਲ ਕਰ ਲਓ। ਚਾਰ ਦਸਤ ਲੱਗ ਜਾਣ ਕਿਸੇ ਨੂੰ, ਕਿਹਦੀਆਂ ਦੇ ਪਾਣੀ ਦੀ ਘਾਟ ਆ ਗਈ, ਦੋ ਦਾ ਪਾਣੀ ਦਿਓ ਇਹਨੂੰ, ਪਾਣੀ ਘਟ ਗਿਆ। ਅੱਗ, ਹੁਣ ਤੁਸੀਂ ਵੇਖ ਲਓ ਜਨਵਰੀ ਦੇ ਮਹੀਨੇ 'ਚ, ਦਸੰਬਰ ਦੇ ਮਹੀਨੇ 'ਚ, ਅੱਤ ਦੀ ਠੰਡ 'ਚ ਐਨ ਪੂਰਾ ਠੰਡਾ ਪਾਣੀ ਤੁਸੀਂ ਆਪਣੇ ਮੂੰਹ 'ਚ ਪਾ ਕੇ ਤੀਹ ਸੈਕਿੰਡ ਹੋਲਡ ਕਰ ਲਓ, ਤੀਹਾਂ ਸਕਿੰਟਾਂ ਬਾਅਦ ਉਹਨੂੰ ਪਾਣੀ ਨੂੰ ਬਾਹਰ ਕੱਢੋ। ਹੁਣ ਜਿੰਨਾ ਠੰਡਾ ਮੂੰਹ 'ਚ ਪਾਣੀ ਪਾਇਆ ਸੀ ਓਨਾ ਠੰਡਾ ਪਾਣੀ ਭਲਾ ਹੁਣ ਵੀ, ਹੁਣ ਮੂੰਹ 'ਚ ਕਿਹੜਾ ਆਪਣੇ ਗੀਜ਼ਰ ਲੱਗਾ, ਅੰਦਰ ਦੀ ਗਰਮੈਸ਼ ਨੇ ਪਾਣੀ ਦਾ ਨਾਲ ਹੀ ਟੈਂਪਰੇਚਰ ਚੇਂਜ ਕਰ ਦਿੱਤਾ। ਹੁਣ ਦੇਸੀ ਘਿਓ ਹੱਥ ਦੀ ਤਲੀ ਤੇ ਰੱਖੋ, ਨਾਰੀਅਲ ਦਾ ਵੇਖਿਆ ਕਈ ਵਾਰੀ ਤੇਲ ਜੰਮ ਜਾਂਦਾ, ਤੁਸੀਂ ਹੱਥ ਦੀ ਤਲੀ ਤੇ ਰੱਖੋ ਤੇ ਹੱਥ ਦੀ ਗਰਮੈਸ਼ ਉਹਨੂੰ ਪਿਘਲਾ ਦਿੰਦੀ ਹੈ। ਇਹਦਾ ਮਤਲਬ ਬੰਦੇ 'ਚ ਹੀਟ ਵੀ ਹੈਗੀ ਹੈ, ਬੰਦੇ 'ਚ ਹਵਾ ਵੀ ਹੈਗੀ ਹੈ, ਬੰਦੇ 'ਚ ਪਾਣੀ ਵੀ ਹੈਗਾ। ਪਰ ਕਦੀ ਉਹਨਾਂ ਦਾਅਵਾ ਕੀਤਾ ਵੀ ਮੈਂ ਬੰਦਗੀ ਕਰ ਰਹੀ, ਯਾਨੀ ਕਿ ਜਨ ਜੀਵਨ ਇਹਦੇ ਨਾਲ ਹੀ ਚੱਲ ਰਿਹਾ ਹੈ। ਇਹਦਾ ਮਤਲਬ ਇਹ ਹੈ ਇਹ ਸਾਰੇ ਤੱਤ ਉਹਦੇ ਹੁਕਮ 'ਚ ਚੱਲ ਰਹੇ ਨੇ। ਜਿਵੇਂ ਭੈ ਵਿੱਚ ਪਵਨ ਵਹਿ ਸਦ ਵਾਓ, ਉਹਦੇ ਹੁਕਮ 'ਚ ਤੁਰਨਾ ਹੀ ਭਗਤੀ ਹੈ। ਅੱਛਾ ਬੰਦਾ ਪੈਰ ਪੈਰ ਤੇ ਹੁਕਮ ਦੀ ਉਲੰਘਣਾ ਕਰਦਾ, ਪਤਾ ਕੀ ਦਾਅਵਾ ਕਰਦਾ? ਮੇਰੇ ਵਰਗਾ ਰੱਬ ਦਾ ਭਗਤ ਹੀ ਕੋਈ ਨਹੀਂ। ਪੈਰ ਪੈਰ ਤੇ ਰੱਬ ਦੇ ਹੁਕਮ 'ਚ ਦਖਲ ਦਿੰਦਾ ਹੈ, ਪੈਰ ਪੈਰ 'ਚ, ਤੇ ਦਾਅਵਾ ਕਰਦਾ ਮੇਰੇ ਵਰਗਾ ਰੱਬ ਦਾ ਭਗਤ ਹੀ ਕੋਈ ਨਹੀਂ। ਇਹਦਾ ਮਤਲਬ ਹੈ ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ। ਉਹਦੇ ਹੁਕਮ ਦੀ ਪਾਲਣਾ ਕਰਨੀ, ਉਹਦੀ ਰਜ਼ਾ 'ਚ ਤੁਰਨਾ। ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਤੁਹਾਨੂੰ ਕਿਤੇ ਨਹੀਂ ਮਿਲੇਗਾ ਜਿੱਥੇ ਗੁਰੂ ਸਾਹਿਬ ਜੀ ਨੇ ਪਰਮੇਸ਼ਰ ਦੇ ਹੁਕਮ 'ਚ ਦਖਲ ਦਿੱਤਾ ਹੋਵੇ। ਸਗੋਂ ਜੀਵਾਂ ਦੀ ਇਹ ਤਿਆਰੀ ਕਰਾਈ ਕਿ ਭਾਈ ਆਪਣੀ ਮਨਮਰਜ਼ੀ ਛੱਡੋ, ਜੋ ਤੁਮ ਕਰੋ ਸੋਈ ਭਲ ਮਾਨੋ, ਜੋ ਉਹਨੂੰ ਚੰਗਾ ਲੱਗਦਾ ਉਹਨੂੰ ਭਲਾ ਕਰਕੇ ਮੰਨੋ, ਜੋ ਤੁਧ ਭਾਵੈ।
ਸਾਈ ਭਲੀ ਕਾਰ, ਜੋ ਉਹਨੂੰ ਭਾਉਂਦਾ ਉਸ ਕੰਮ ਨੂੰ ਸਿਰ ਮੱਥੇ ਕਰਕੇ ਮੰਨ ਲਓ ਜ਼ਿੰਦਗੀ ਸੌਖੀ ਹੋ ਜਾਏਗੀ। ਜੇ ਜ਼ਿੰਦਗੀ ਨੂੰ ਤੁਸੀਂ ਸੁਖੀ ਬਣਾਉਣਾ ਚਾਹੁੰਦੇ ਹੋ, ਉਹਦੇ ਹੁਕਮ 'ਚ ਤੁਰਨਾ ਸ਼ੁਰੂ ਕਰ ਦਿਓ, ਤੇ ਜੇ ਉਹਦੇ ਹੁਕਮ 'ਚ ਰੋਜ਼ ਦਖਲ ਦਿਓਗੇ, ਸੁਖੀ ਤੇ ਕੀ ਹੋਣਾ, ਉਲਟਾ ਦੁੱਖਾਂ ਦੇ ਘੇਰੇ 'ਚ ਆ ਜਾਓਗੇ। ਤੇ ਅੱਜ ਹੋ ਵੀ ਇਦਾਂ ਹੀ ਰਿਹਾ। ਇਹ ਸੱਚ ਜਾਣਿਓ, ਜਿੰਨਾ ਬੰਦਾ ਆਪਣੀ ਮਰਜ਼ੀ ਕਰਨੀ ਚਾਹੁੰਦਾ ਨਾ, ਓਨਾ ਹੀ ਦੁੱਖਾਂ ਦੇ ਘੇਰੇ 'ਚ ਆਈ ਜਾਂਦਾ। ਆਪਾਂ ਪੜ੍ਹਦੇ ਹਾਂ ਗੁਰੂ ਸਾਹਿਬ ਦਾ ਬਚਨ, ਜੈਸਾ ਸਤਿਗੁਰ ਸੁਣੀਦਾ ਤੈਸੋ ਹੀ ਮੈਂ ਡੀਠ, ਵਿਛੜਿਆ ਮਿਲੇ ਪ੍ਰਭੂ ਹਰ ਦਰਗਾਹ ਕਾ ਬਸੀਠ। ਅੱਜ ਜਿਹੜਾ ਦੁਨਿਆਵੀ ਵਿਚੋਲਾ ਹੁੰਦਾ ਨਾ, ਬਸੀਠ ਦਾ ਅਰਥ ਆ ਵਿਚੋਲਾ, ਜਿਹੜਾ ਦੁਨਿਆਵੀ ਵਿਚੋਲਾ ਹੁੰਦਾ ਨਾ, ਉਹ ਤੇ ਲੜਕੇ ਪਰਿਵਾਰ ਵਾਲਿਆਂ ਦਾ ਸੁਨੇਹਾ ਲੜਕੀ ਪਰਿਵਾਰ ਵਾਲਿਆਂ ਨੂੰ ਦੇ ਦਿੰਦਾ ਤੇ ਲੜਕੀ ਪਰਿਵਾਰ ਵਾਲਿਆਂ ਦਾ ਸੁਨੇਹਾ ਉਸ ਪਰਿਵਾਰ ਨੂੰ ਜਾ ਕੇ ਸੁਨੇਹਾ ਦੇ ਦਿੰਦਾ। ਉਸ ਉਹ ਸਮਝਾ ਥੋੜ੍ਹਾ ਸਕਦਾ, ਕੌਣ ਸਮਝਾ ਸਕਦਾ ਜੀ, ਕੋਈ ਵਿਚੋਲਾ ਸਮਝਾ ਸਕਦਾ। ਪਰ ਇੱਧਰ ਕੰਮ ਹੋਰ ਹੈ, ਇੱਧਰ ਸੱਚ ਕੰਤ ਹੈ, ਆਪਾਂ ਜੀਵ ਇਸਤਰੀਆਂ, ਗੁਰੂ ਜੀ ਵਿਚੋਲਗੀ ਕਰਦੇ, ਇੱਥੇ ਤਿਆਰੀ ਕਰਾਉਂਦੇ ਆ ਵੀ ਜੇ ਤੂੰ ਕੰਤ ਦੀਆਂ ਨਜ਼ਰਾਂ 'ਚ ਪ੍ਰਵਾਨ ਹੋਣਾ ਨਾ, ਤੇ ਤੈਨੂੰ ਆਪਣੇ ਆਪ ਨੂੰ ਚੇਂਜ ਕਰਨਾ ਪੈਣਾ ਹੈ, ਟੋਟਲ ਆਪਣੇ ਆਪ ਨੂੰ ਬਦਲਣਾ ਪੈਣਾ ਹੈ। ਅਜੇ ਦੁਨਿਆਵੀ ਰਿਸ਼ਤਿਆਂ 'ਚ ਕਿਹਾ ਜਾਂਦਾ ਵੀ ਕੁਝ ਲੜਕੀ ਚੇਂਜ ਕਰੇ ਆਪਣੇ ਆਪ ਨੂੰ, ਕੁਝ ਲੜਕਾ ਆਪਣੇ ਆਪ ਨੂੰ, ਯਾਨੀ ਕਿ ਕੁਝ ਲੜਕੀ ਪਰਿਵਾਰ ਵਾਲਾ ਆਪਣਾ ਸੁਭਾਅ ਚੇਂਜ ਕਰੇ, ਕੋਈ ਲੜਕੇ ਪਰਿਵਾਰ ਵਾਲਾ ਸੁਭਾਅ ਚੇਂਜ ਕਰੇ, ਤਾਂ ਕਿ ਤੁਹਾਡੇ ਘਰ ਵਸੇ ਰਹਿਣ। ਪਰ ਇੱਧਰ ਕੰਮ ਬਿਲਕੁਲ ਇੱਥੇ ਤੇ ਸਾਰਾ ਕਿਹਾ ਜਾਣਾ, ਤੈਨੂੰ ਸਾਰਾ ਕੁਝ ਆਪਣਾ ਚੇਂਜ ਕਰਨਾ ਪੈਣਾ। ਉਹ ਕੰਤ ਤੇ ਆਪਣੇ ਆਪ 'ਚ ਮੁਕੰਮਲ ਹੈ। ਜਿਹੜਾ ਦੁਨਿਆਵੀ ਦੁਨਿਆਵੀ ਕੰਤ 'ਚ ਆਪਾਂ ਕਹਿ ਸਕਦੇ ਹਾਂ, ਦੁਨਿਆਵੀ ਇਸਤਰੀ 'ਚ ਕਹਿ ਸਕਦੇ ਵੀ ਥੋੜ੍ਹੇ ਜਿਹੇ ਸੁਭਾਅ 'ਚ ਪ੍ਰੋਬਲਮ ਹੈ, ਪਰ ਜਿਹੜਾ ਪ੍ਰਮਾਤਮਾ ਰੂਪੀ ਕੰਤ ਹੈ ਨਾ, ਉਹ ਤੇ ਫੁੱਲ ਮੁਕੰਮਲ ਹੈ। ਉੱਥੇ ਤੇ ਤੈਨੂੰ ਆਪਣੇ ਆਪ 'ਚ ਤਬਦੀਲੀ ਲਿਆਉਣੀ ਪੈਣੀ ਹੈ, ਆਪਣੇ ਸੁਭਾਅ ਨੂੰ ਵਧੀਆ ਬਣਾਉਣਾ ਪੈਣਾ, ਆਪਣੀ ਸੋਚ ਵਧੀਆ ਬਣਾਉਣੀ ਪੈਣੀ। ਤਾਂ ਸਤਿਗੁਰ ਨੇ ਕਿਹਾ ਸੀ, ਜੈਸਾ ਸਤਿਗੁਰ ਸੁਣੀਦਾ ਤੈਸੋ ਹੀ ਮੈਂ ਡੀਠ, ਵਿਛੜਿਆ ਮਿਲੇ ਪ੍ਰਭੂ। ਵਿਛੜੇ ਹੋਏ ਨੂੰ ਮਿਲਾ ਦਿੰਦਾ ਹੈ ਪ੍ਰਭੂ ਨਾਲ, ਹਰ ਦਰਗਾਹ ਕਾ ਬਸੀਠ। ਉਹ ਵਿਚੋਲਗੀ ਕਰਦਾ ਤੇ ਵਿਚੋਲਗੀ ਵੀ ਇਕੱਲੀ ਗੱਲਾਂ ਨਾਲ ਨਹੀਂ ਕਰਦਾ, ਉਹ ਤਿਆਰੀ ਕਰਾਉਂਦਾ ਇਸ ਜੀਵ ਇਸਤਰੀ ਦੀ, ਇਹਨੂੰ ਸਮਝਾਉਂਦਾ ਹੈ ਵੀ ਕਿੱਦਾਂ ਕਿੱਦਾਂ ਆਪਣੇ 'ਚ ਗੁਣ ਪੈਦਾ ਕਰਨੇ ਆ ਤੂੰ, ਕਿੱਦਾਂ ਆਪਣਾ ਸ਼ਿੰਗਾਰ ਕਰਨਾ ਹੈ ਤੂੰ, ਕਿੱਦਾਂ ਭੈ ਕੀਆਂ ਦੇਹ ਸਲਾਈਆਂ ਨੈਣੀ ਭਾਵਕਾ ਕਰ ਸ਼ਿੰਗਾਰੋ ਬਣਾਉਣਾ ਹੈ ਤੂੰ, ਕਿੱਦਾਂ ਆਪਣੀ ਜ਼ਿੰਦਗੀ 'ਚ ਗੁਣ ਲੈ ਕੇ ਆਏਗਾ ਤੇ ਤੇਰਾ ਜੀਵਨ ਸੁਚੱਜਾ ਬਣੇਗਾ, ਪਾਤਸ਼ਾਹ ਜੀ ਕਹਿੰਦੇ ਆ। ਤੋ ਇਸ ਕਰਕੇ ਮਹਾਰਾਜ ਕਹਿੰਦੇ ਨੇ ਸੁਖ ਨਾਹੀ ਰੇ। ਸੁਖ ਦਾ ਅਰਥ ਹੈ ਆਤਮਿਕ ਆਨੰਦ, ਆਤਮਿਕ ਟਿਕਾ, ਜਿਹੜਾ ਮਨੁੱਖ ਚਾਹੁੰਦਾ ਹੈ। ਤੁਸੀਂ ਪੁੱਛ ਲਓ ਕਿਸੇ ਨੂੰ ਵੀ, ਹਰ ਬੰਦਾ ਚਾਹੁੰਦਾ ਤੇਰੀ ਮੰਜ਼ਿਲ ਕੀ ਹੈ, ਕਹਿੰਦਾ ਚਾਹੁੰਦਾ ਹੈ ਆਨੰਦ ਨਾਲ ਜੀਵਨ ਜੀਵਾਂ ਮੈਂ, ਐ ਸੰਤੁਸ਼ਟ ਹੋਵਾਂ। ਜਿਹਨੂੰ ਬਾਣੀ ਚ ਇੰਝ ਵੀ ਲਿਖਿਆ ਭਗਤ ਰਵਿਦਾਸ ਵਰਗੇ ਮਹਾਂਪੁਰਖਾਂ ਨੇ, ਬੇਗਮਪੁਰਾ, ਜਿੱਥੇ ਕੋਈ ਗਮ ਨਹੀਂ। ਬੇਗਮਪੁਰਾ ਸ਼ਹਿਰ ਕੋ ਨਾਉ, ਦੂਖ ਅੰਦੋਹ ਨਹੀਂ ਤੇ ਠਾਉ। ਜਿੱਥੇ ਗਮ ਹੀ ਕੋਈ ਨਹੀਂ ਹੈਗਾ, ਐਨ ਗਮਾਂ ਤੋਂ ਰਹਿਤ। ਤੇ ਇੱਕ ਚੇਤਾ ਰੱਖਿਓ, ਜਿਸ ਘਰ 'ਚ ਆਪਾਂ ਚਾਰ ਪੰਜ ਜੀ ਰਹਿੰਦੇ ਆ, ਉਸ ਘਰ 'ਚ ਗਮ ਬਾਅਦ ਵਿੱਚ ਆਉਣਾ, ਪਹਿਲਾਂ ਗਮ ਇੱਥੇ ਆਉਣਾ ਹੈ।
ਤੇ ਸੁੱਖ ਵੀ ਜਿੱਥੇ ਚਾਰ ਜੀ ਰਹਿੰਦੇ ਉੱਥੇ ਬਾਅਦ ਵਿੱਚ ਆਉਣਾ, ਪਹਿਲਾਂ ਸੁੱਖ ਇੱਥੇ ਆਉਣਾ। ਜਿਹਨੂੰ ਬਾਣੀ ਚ ਲਿਖਿਆ, ਘਰ ਸੁੱਖ ਵਸਿਆ ਬਾਹਰ ਸੁੱਖ ਪਾਇਆ। ਜਦੋਂ ਹਿਰਦੇ ਰੂਪੀ ਘਰ ਵਿੱਚ ਜੀਵਨ ਸੁਖੀ ਹੋ ਗਿਆ ਨਾ, ਅੰਦਰੋਂ ਸੁੱਖ ਹੋ ਗਿਆ ਨਾ, ਬਾਹਰ ਆਪਣੇ ਆਪ ਹੀ ਸੁੱਖ ਆ ਜਾਣਾ। ਜਿਹਨੂੰ ਆਪਾਂ ਨਿੱਜ ਘਰ ਕਹਿੰਦੇ, ਆਪਾਂ ਹੁਣੇ ਪੜਾਂਗੇ, ਨਿੱਜ ਘਰ ਮਹਿਲ ਪਾਵੋ ਸੁਖ ਸਹਿਜੇ ਬੌਰ ਨਾ ਹੋਏਗੋ ਫੇਰਾ। ਨਿੱਜ ਘਰ ਦਾ ਅਰਥ ਕੀ? ਆਤਮਿਕ ਤੌਰ ਤੇ ਅੰਦਰੋਂ। ਅੱਜ ਜਿੰਨਾ ਪਦਾਰਥ ਮਨੁੱਖ ਦੇ ਕੋਲ, ਹੁਣ ਬਾਣੀ 'ਚ ਕਿਤੇ ਨਹੀਂ ਕਿਹਾ ਤੁਹਾਡੇ ਕੋਲ ਪਦਾਰਥ ਨਾ ਹੋਣ, ਤੁਹਾਡੇ ਕੋਲ ਘਰ ਨਾ ਹੋਵੇ। ਪੁਰਾਣੇ ਸਮੇਂ 'ਚ ਸਾਧਨ ਸੀ ਹਾਥੀ ਘੋੜੇ, ਅੱਜ ਗੱਡੀਆਂ ਨੇ। ਕਿਤੇ ਗੁਰੂ ਸਾਹਿਬ ਨੇ ਤਿਆਗੀ ਥੋੜ੍ਹਾ ਆਖਿਆ ਵੀ ਤੂੰ ਤਿਆਗੀ ਹੋਵੇਂ। ਕਿਤੇ ਸਭ ਕੁਝ ਚਾਹੀਦਾ, ਪਰ ਇੱਕ ਗੱਲ ਦਾ ਖਿਆਲ ਰੱਖੀ, ਜਿਹੜਾ ਅੰਦਰੂਨੀ ਸੁੱਖ ਆ ਨਾ, ਉਹ ਤੈਨੂੰ ਇਹਨਾਂ ਚੀਜ਼ਾਂ ਚੋਂ ਨਹੀਂ ਮਿਲਣਾ, ਉਹ ਤੈਨੂੰ ਰੱਬੀ ਗੁਣਾਂ ਚੋਂ ਹੀ ਮਿਲਣਾ।